ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 654 ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 655 ਨੰਬਰ ਅੰਗ ਦੀ ਵਿਆਖਿਆ ਦੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਘਰ ਦੂਜਾ। ਦੋਇ ਦੋਇ ਲੋਚਨ ਪੇਖਾ। ਹੁਣ ਤਾਂ ਮੈਂ ਜਿੱਧਰ ਅੱਖਾਂ ਖੋਲ੍ਹ ਕੇ ਤੱਕਦਾ ਹਾਂ, ਹਉ ਹਰ ਬਿਨ ਅਵਰ ਨਾ ਦੇਖਾ। ਮੈਨੂੰ ਪਰਮਾਤਮਾ ਤੋਂ ਬਿਨਾਂ ਹੋਰ ਓਪਰਾ ਕੋਈ ਨਹੀਂ ਦਿਸਦਾ। ਨੈਣ ਰਹੇ ਰੰਗ ਲਾਈ। ਮੇਰੀਆਂ ਅੱਖਾਂ ਪ੍ਰਭੂ ਨਾਲ ਪਿਆਰ ਲਾਈ ਬੈਠੀਆਂ ਹਨ। ਮੈਨੂੰ ਹਰ ਪਾਸੇ ਪ੍ਰਭੂ ਪਰਮਾਤਮਾ ਹੀ ਦਿਸਦਾ ਹੈ। ਅਬ ਬੇਗਲ ਕਹਿਨ ਨ ਜਾਈ। ਹੁਣ ਮੇਥੋਂ ਕੋਈ ਹੋਰ ਗੱਲ ਆਖੀ ਨਹੀਂ ਜਾ ਸਕਦੀ। ਭਾਵ ਮੈਂ ਹੁਣ ਇਹ ਆਖਣ ਜੋਗਾ ਹੀ ਨਹੀਂ ਰਿਹਾ ਕਿ ਪ੍ਰਭੂ ਤੋਂ ਬਿਨਾਂ ਕੋਈ ਹੋਰ ਵੀ ਕਿਤੇ ਹੈ। ਸਾਰੇ ਪਾਸੇ ਪਰਮਾਤਮਾ ਹੀ ਹੈ। ਹਮਰਾ ਭਰਮ ਗਿਆ ਭਉ ਭਾਗਾ। ਉਦੋਂ ਤੋਂ ਮੇਰਾ ਭੁਲੇਖਾ ਦੂਰ ਹੋ ਗਿਆ ਹੈ ਕਿ ਪ੍ਰਭੂ ਤੋਂ ਬਿਨਾਂ ਕੋਈ ਹੋਰ ਹਸਤੀ ਵੀ ਜਗਤ ਵਿੱਚ ਹੈ। ਇਸ ਭੁਲੇਖੇ ਦੇ ਦੂਰ ਹੋਣ ਨਾਲ ਹੁਣ ਕੋਈ ਡਰ ਨਹੀਂ ਰਹਿ ਗਿਆ, ਕਿਉਂਕਿ ਡਰ ਤਾਂ ਕਿਸੇ ਓਪਰੇ ਪਾਸੋਂ ਹੀ ਹੋ ਸਕਦਾ ਹੈ। ਜਬ ਰਾਮ ਨਾਮ ਚਿੱਤ ਲਾਗਾ। ਰਹਾਉ। ਜਦੋਂ ਤੋਂ ਮੇਰਾ ਚਿੱਤ ਪਰਮਾਤਮਾ ਦੇ ਨਾਮ ਵਿੱਚ ਗਿੱਝ ਗਿਆ ਹੈ, ਉਦੋਂ ਤੋਂ ਮੇਰੇ ਸਾਰੇ ਡਰ ਦੂਰ ਹੋ ਗਏ ਹਨ। ਰਹਾਉ। ਬਾਜੀਗਰ ਡੰਕ ਬਜਾਈ। ਮੈਨੂੰ ਹੁਣ ਇਉਂ ਦਿਸਦਾ ਹੈ ਕਿ ਜਦੋਂ ਪ੍ਰਭੂ ਬਾਜੀਗਰ ਡੁਗਡੁਗੀ ਵਜਾਉਂਦਾ ਹੈ, ਸਭ ਖਲਕ ਤਮਾਸ਼ੇ ਆਈ, ਤਾਂ ਸਾਰੀ ਖਲਕਤ ਜਗਤ ਤਮਾਸ਼ਾ ਵੇਖਣ ਆ ਜਾਂਦੀ ਹੈ। ਬਾਜੀਗਰ ਸੁਆਂਗ ਸਕੇਲਾ। ਤੇ ਜਦੋਂ ਉਹ ਬਾਜੀਗਰ ਖੇਲ ਸਮੇਟਦਾ ਹੈ, ਆਪਣੇ ਰੰਗ ਰਵੈ ਅਕੇਲਾ, ਤਾਂ ਇਕੱਲਾ ਆਪ ਹੀ ਆਪ ਆਪਣੀ ਮੌਜ ਵਿੱਚ ਰਹਿੰਦਾ ਹੈ। ਕਥਨੀ ਕੈ ਭਰਮ ਨ ਜਾਈ। ਪਰ ਇਹ ਦਵੈਤ ਦਾ ਭੁਲੇਖਾ ਨਿਰੀਆਂ ਗੱਲਾਂ ਕਰਨ ਨਾਲ ਦੂਰ ਨਹੀਂ ਹੁੰਦਾ। ਇਹ ਦਵੈਤ ਦਾ ਭੁਲੇਖਾ ਦੂਰ ਕਰਨ ਵਾਸਤੇ ਪਰਮਾਤਮਾ ਦਾ ਨਾਮ ਜਪਣਾ ਪੈਂਦਾ ਹੈ। ਸਭ ਕਥ ਕਥ ਰਹੀ ਲੁਕਾਈ। ਨਿਰੀਆਂ ਗੱਲਾਂ ਕਰ ਕਰਕੇ ਤਾਂ ਸਾਰੀ ਦੁਨੀਆ ਥੱਕ ਚੁੱਕੀ ਹੈ। ਕਿਸੇ ਦੇ ਅੰਦਰੋਂ ਦਵੈਤ ਭਾਵ ਜਾਂਦੀ ਨਹੀਂ। ਈਰਖਾ ਸਾੜਾ ਹਰੇਕ ਦੇ ਹੀ ਅੰਦਰ ਹੈ ਇੱਕ ਦੂਸਰੇ ਪ੍ਰਤੀ। ਜਾ ਕੋ ਗੁਰਮੁਖ ਆਪ ਬੁਝਾਈ। ਜਿਸ ਮਨੁੱਖ ਨੂੰ ਪਰਮਾਤਮਾ ਆਪ ਗੁਰੂ ਦੀ ਰਾਹੀਂ ਸੁਮੱਤ ਦਿੰਦਾ ਹੈ, ਤਾ ਕੇ ਹਿਰਦੈ ਰਿਹਾ ਸਮਾਈ। ਉਹਦੇ ਹਿਰਦੇ ਵਿੱਚ ਉਹ ਸਦਾ ਟਿਕਿਆ ਰਹਿੰਦਾ ਹੈ। ਗੁਰ ਕਿੰਚਤ ਕਿਰਪਾ ਕੀਨੀ। ਜਿਸ ਮਨੁੱਖ ਉੱਤੇ ਗੁਰੂ ਨੇ ਥੋੜ੍ਹੀ ਜਿਤਨੀ ਵੀ ਮਿਹਰ ਕਰ ਦਿੱਤੀ ਹੈ, ਸਭ ਤਨ ਮਨ ਦੇਹ ਹਰ ਲੀਨੀ। ਉਹਦਾ ਤਨ, ਤੇ ਮਨ ਸਭ ਹਰੀ ਵਿੱਚ ਲੀਨ ਹੋ ਜਾਂਦਾ ਹੈ। ਕਹਿ ਕਬੀਰ ਰੰਗ ਰਾਤਾ। ਕਬੀਰ ਆਖਦਾ ਹੈ, ਉਹ ਪ੍ਰਭੂ ਦੇ ਪਿਆਰ ਵਿੱਚ ਰੰਗਿਆ ਜਾਂਦਾ ਹੈ। ਮਿਲਿਓ ਜਗ ਜੀਵਨ ਦਾਤਾ। ਉਸ ਨੂੰ ਉਹ ਪ੍ਰਭੂ ਮਿਲ ਪੈਂਦਾ ਹੈ ਜੋ ਸਾਰੇ ਜਗਤ ਨੂੰ ਜੀਵਨ ਦੇਣ ਵਾਲਾ ਹੈ, ਦਾਤਾਂ ਦੇਣ ਵਾਲਾ ਹੈ। ਜਾ ਕੇ ਨਿਗਮ ਦੂਧ ਕੇ ਥਾਟਾ। ਹੇ ਜਿੰਦੇ, ਤੂੰ ਉਸ ਪ੍ਰਭੂ ਦੇ ਨਾਮ ਵਿੱਚ ਚਿੱਤ ਜੋੜ। ਵੇਦ ਆਦਿਕ ਧਰਮਕ ਪੁਸਤਕ ਜਿਸ ਦੇ ਨਾਮ ਅੰਮ੍ਰਿਤ ਦੁੱਧ ਦੇ ਸੋਮੇ ਹਨ। ਸਮੁੰਦ ਬਿਲੋਵਨ ਕੋ ਮਾਟਾ। ਤੇ ਸਤ ਸੰਗ ਵਿੱਚ ਦੁੱਧ ਦੇ ਰਿੜਕਣ ਲਈ ਚਾਟੀ ਹੈ। ਸਤ ਸੰਗ ਉਸ ਦੁੱਧ ਦੇ ਰਿੜਕਣ ਲਈ ਚਾਟੀ ਹੈ। ਸਾਧ ਸੰਗਤ ਵਿੱਚ ਜਾ ਕੇ ਪਰਮਾਤਮਾ ਦੇ ਨਾਮ ਦੀ ਪ੍ਰਾਪਤੀ ਹੁੰਦੀ ਹੈ। ਤਾ ਕੀ ਹੋਹੁ ਬਿਲੋਵਨ ਹਾਰੀ। ਹੇ ਜਿੰਦੇ, ਤੂੰ ਉਸ ਪ੍ਰਭੂ ਦੇ ਨਾਮ ਦੀ ਰਿੜਕਣ ਵਾਲੀ ਬਣ। ਕਿਉ ਮੇਟੈ ਗੋ ਛਾਛ ਤੁਹਾਰੀ। ਹੇ ਜਿੰਦੇ, ਜੇ ਤੈਨੂੰ ਹਰ ਮਿਲਾਪ ਨਸੀਬ ਨਾ ਹੋਇਆ ਤਾਂ ਵੀ ਉਹ ਪ੍ਰਭੂ ਸਤਸੰਗ ਵਿੱਚ ਬੈਠ ਕੇ ਉਸ ਧਰਮਕ ਪੁਸਤਕਾਂ ਦੇ ਵਿਚਾਰਨ ਦਾ ਤੇਰਾ ਸਧਾਰਨ ਆਨੰਦ ਨਹੀਂ ਮਿਟਾਏਗਾ। ਚੇਰੀ ਤੂੰ ਰਾਮ ਨਾ ਕਰਸ ਪਧਾਰਾ। ਹੇ ਜਿੰਦੇ, ਤੂੰ ਉਸ ਪਰਮਾਤਮਾ ਨੂੰ ਕਿਉਂ ਆਪਣਾ ਖਸਮ ਨਹੀਂ ਬਣਾਉਂਦੀ? ਜਗ ਜੀਵਨ ਪ੍ਰਾਨ ਆਧਾਰਾ। ਰਹਾਉ। ਜੋ ਜਗਤ ਦਾ ਜੀਵਨ ਹੈ ਤੇ ਸਭ ਦੇ ਪ੍ਰਾਣਾਂ ਦਾ ਆਸਰਾ ਹੈ। ਰਹਾਉ। ਤੇਰੇ ਗਲੇ ਤੋਕ ਪਗ ਬੇਰੀ। ਹੇ ਜਿੰਦੇ, ਤੇਰੇ ਗਲ ਵਿੱਚ ਮੋਹ ਦਾ ਪਟਾ ਤੇ ਤੇਰੇ ਪੈਰਾਂ ਵਿੱਚ ਆਸਾਂ ਦੀਆਂ ਬੇੜੀਆਂ ਹੋਣ ਕਰਕੇ ਤੂੰ ਘਰ ਘਰ ਰਮਈਐ ਫੇਰੀ। ਤੈਨੂੰ ਪਰਮਾਤਮਾ ਨੇ ਘਰ ਘਰ ਕਈ ਜੂਨਾਂ ਵਿੱਚ ਫਿਰਾਇਆ ਹੈ। ਤੂੰ ਅਜੋਹ ਨਾ ਚੇਤਸ ਚੇਰੀ। ਹੁਣ ਭਾਗਾਂ ਨਾਲ ਕਿਤੇ ਮਨੁੱਖਾ ਜਨਮ ਮਿਲਿਆ ਸੀ, ਹੁਣ ਵੀ ਤੂੰ ਉਸ ਪ੍ਰਭੂ ਨੂੰ ਯਾਦ ਨਹੀਂ ਕਰਦੀ। ਤੂੰ ਜਮ ਬਪਰੀ ਹੈ ਹੇਰੀ। ਤੇ ਭਾਗਹੀਣ ਤੈਨੂੰ, ਹੇ ਭਾਗਹੀਣ, ਤੈਨੂੰ ਜਮ ਨੇ ਆਪਣੀ ਤੱਕ ਵਿੱਚ ਰੱਖਿਆ ਹੋਇਆ ਹੈ। ਭਾਵ ਮੌਤ ਆਇਆਂ ਫਿਰ ਪਤਾ ਨਹੀਂ ਕਿਸ ਲੰਮੇ ਗੇੜ ਵਿੱਚ ਪੈ ਜਾਏਂਗੀ। ਪ੍ਰਭ ਕਰਨ ਕਰਾਵਨ ਹਾਰੀ। ਸਭ ਕੁਝ ਕਰਨ ਕਰਾਉਣ ਵਾਲਾ ਪ੍ਰਭੂ ਪਰਮਾਤਮਾ ਆਪ ਹੀ ਹੈ। ਕਿਆ ਚੇਰੀ ਹਾਥ ਵਿਚਾਰੀ। ਪਰ ਇਸ ਵਿਚਾਰੀ ਜਿੰਦ ਦੇ ਵੀ ਕੀ ਵਸ। ਸੋਈ ਸੋਈ ਜਾਗੀ। ਇਹ ਕਈ ਜਨਮਾਂ ਦੀ ਸੁੱਤੀ ਹੋਈ ਜਿੰਦ ਤਦੋਂ ਹੀ ਜਾਗਦੀ ਹੈ ਜਦੋਂ ਉਹ ਆਪ ਜਗਾਉਂਦਾ ਹੈ। ਜਿਤ ਲਾਈ ਤਿਤ ਲਾਗੀ। ਕਿਉਂਕਿ ਜਿੱਧਰ ਉਹ ਇਸ ਨੂੰ ਲਾਉਂਦਾ ਹੈ, ਉਧਰ ਹੀ ਇਹ ਜਿੰਦ ਲੱਗਦੀ ਹੈ। ਚੇਰੀ ਤੈਂ ਸੁਮਤ ਕਹਾਂ ਤੇ ਪਾਈ। ਉਹਦੀ ਮਿਹਰ ਨਾਲ ਜਾਗੀ ਹੋਈ ਜਿੰਦ ਨੂੰ ਜਗਿਆਸੂ ਜਿੰਦ ਪੁੱਛਦੀ ਹੈ, ਹੇ ਭਾਗਾਂ ਵਾਲੀਏ ਜਿੰਦੇ, ਤੈਨੂੰ ਕਿੱਥੋਂ ਇਹ ਸੁਮੱਤ ਮਿਲੀ ਹੈ? ਜਾ ਤੇ ਭਰਮ ਕਿਲੀਕ ਮਿਟਾਈ, ਜਿਸ ਦੀ ਬਰਕਤ ਨਾਲ ਤੇਰੇ ਉਹ ਸੰਸਕਾਰ ਮਿਟ ਗਏ ਹਨ ਜੋ ਤੈਨੂੰ ਭਟਕਣਾ ਵਿੱਚ ਪਾਈ ਰੱਖਦੇ ਸਨ। ਸੋ ਰਸ ਕਬੀਰੈ ਜਾਣਿਆ। ਅੱਗੋਂ ਜਾਗੀ ਹੋਈ ਜਿੰਦ ਉੱਤਰ ਦਿੰਦੀ ਹੈ, ਹੇ ਕਬੀਰ, ਸਤਿਗੁਰ ਦੀ ਕਿਰਪਾ ਨਾਲ ਮੇਰੀ ਉਸ ਆਤਮਿਕ ਆਨੰਦ ਨਾਲ ਜਾਣ ਪਛਾਣ ਹੋ ਗਈ ਹੈ। ਮੇਰੋ ਗੁਰ ਪ੍ਰਸਾਦ ਮਨ ਮਾਨਿਆ, ਤੇ ਮੇਰਾ ਮਨ ਉਸ ਵਿੱਚ ਪਰਚ ਗਿਆ ਹੈ। ਇਹ ਗੁਰੂ ਦੀ ਕਿਰਪਾ ਕਰਕੇ ਹੀ ਹੋਇਆ ਹੈ। ਜਿਹ ਬਾਝ ਨਾ ਜੀਆ ਜਾਈ, ਜਿਸ ਸਦਾ ਥਿਰ ਰਹਿਣ ਵਾਲੇ ਆਤਮਿਕ ਜੀਵਨ ਤੋਂ ਬਿਨਾਂ ਜੀਵਿਆ ਹੀ ਨਹੀਂ ਜਾ ਸਕਦਾ। ਜੋ ਮਿਲੈ ਤਾਂ ਘਾਲ ਅਘਾਈ, ਤੇ ਜੇ ਉਹ ਜੀਵਨ ਮਿਲ ਜਾਏ ਤਾਂ ਘਾਲ ਘਾਲਣਾ ਸਫਲ ਹੋ ਜਾਂਦੀ ਹੈ। ਸਦ ਜੀਵਨ ਭਲੋ ਕਹਾਹੀ, ਜੋ ਜੀਵਨ ਸਦਾ ਕਾਇਮ ਰਹਿਣ ਵਾਲਾ ਹੈ ਤੇ ਜਿਸ ਨੂੰ ਲੋਕ ਸੋਹਣਾ ਜੀਵਨ ਆਖਦੇ ਹਨ। ਮੂਏ ਬਿਨ ਜੀਵਨ ਨਾਹੀ, ਉਹ ਜੀਵਨ ਆਪਾ ਭਾਵ ਤਿਆਗਣ ਤੋਂ ਬਿਨਾਂ ਨਹੀਂ ਮਿਲ ਸਕਦਾ। ਆਪਾ ਭਾਵ ਹੰਕਾਰ ਦੂਰ ਕਰਨਾ ਪੈਂਦਾ ਹੈ, ਫਿਰ ਉਹ ਜੀਵਨ ਮਿਲਦਾ ਹੈ। ਅਬ ਕਿਆ ਕਥੀਐ ਗਿਆਨ ਵਿਚਾਰਾ, ਜਦੋਂ ਉਸ ਸਦ ਜੀਵਨ ਦੀ ਸਮਝ ਪੈ ਜਾਂਦੀ ਹੈ ਤਦੋਂ ਉਸ ਦੇ ਬਿਆਨ ਕਰਨ ਦੀ ਲੋੜ ਨਹੀਂ ਰਹਿੰਦੀ। ਨਿਜ ਨਿਰਖਤ ਗਤ ਬਿਵਹਾਰਾ। ਰਹਾਉ। ਉਂਝ ਉਸ ਦਾ ਸਿੱਟਾ ਇਹ ਨਿਕਲਦਾ ਹੈ ਕਿ ਆਪਣੇ ਵੇਂਹਦਿਆਂ ਹੀ ਜਗਤ ਦੀ ਸਦਾ ਬਲਦੇ ਰਹਿਣ ਦੀ ਚਾਲ ਵੇਖ ਲਈਦੀ ਹੈ, ਭਾਵ ਇਹ ਵੇਖ ਲਈਦਾ ਹੈ ਕਿ ਜਗਤ ਸਦਾ ਬਦਲ ਰਿਹਾ ਹੈ, ਪਰ ਆਪਾ ਮਿਟਾਇਆਂ ਮਿਲਿਆ ਜੀਵਨ ਅਟਲ ਰਹਿੰਦਾ ਹੈ। ਰਹਾਉ। ਘਸ ਕੁੰਕਮ ਚੰਦਨ ਗਾਰਿਆ, ਜਿਸ ਪੁੱਤਰ ਜੀਵ ਆਤਮਾ ਨੇ ਘਾਲ ਘਮਾਈ ਕਰਕੇ ਆਪਣੀ ਜਿੰਦ ਨੂੰ ਪ੍ਰਭੂ ਵਿੱਚ ਮਿਲਾ ਦਿੱਤਾ ਹੈ। ਬਿਨ ਨੈਣੋ ਜਗਤ ਨਿਹਾਰਿਆ, ਉਸਨੇ ਆਪਣੀਆਂ ਅੱਖਾਂ ਨੂੰ ਜਗਤ ਤਮਾਸ਼ੇ ਵੱਲੋਂ ਹਟਾ ਕੇ ਜਗਤ ਦੀ ਅਸਲੀਅਤ ਨੂੰ ਵੇਖ ਲਿਆ ਹੈ। ਪੂਤ ਪਿਤਾ ਇਕ ਜਾਇਆ, ਉਸਨੇ ਆਪਣੇ ਅੰਦਰ ਆਪਣੇ ਪਿਤਾ ਪ੍ਰਭੂ ਨੂੰ ਪ੍ਰਗਟ ਕਰ ਲਿਆ ਹੈ। ਬਿਨ ਠਾਹਰ ਨਗਰ ਬਸਾਇਆ, ਪਹਿਲਾਂ ਉਹ ਸਦਾ ਬਾਹਰ ਭਟਕਦਾ ਸੀ, ਹੁਣ ਉਸਨੇ ਆਪਣੇ ਅੰਦਰ ਮਾਨੋ ਸ਼ਹਿਰ ਵਸਾ ਲਿਆ ਹੈ। ਭਾਵ ਉਸਦੇ ਅੰਦਰ ਉਹ ਸੁੰਦਰ ਗੁਣ ਪੈਦਾ ਹੋ ਗਏ ਹਨ ਕਿ ਹੁਣ ਉਹ ਬਾਹਰ ਨਹੀਂ ਭਟਕਦਾ। ਜਾਚਕ ਜਨ ਦਾਤਾ ਪਾਇਆ, ਜੋ ਮਨੁੱਖ ਮੰਗਤਾ ਬਣ ਕੇ ਪ੍ਰਭੂ ਦੇ ਦਰ ਤੋਂ ਮੰਗਦਾ ਹੈ, ਉਸ ਨੂੰ ਦਾਤਾ ਪ੍ਰਭੂ ਆਪ ਮਿਲ ਪੈਂਦਾ ਹੈ। ਸੋ ਦੀਆ ਨ ਜਾਈ ਖਾਇਆ, ਉਸ ਨੂੰ ਉਹ ਇਤਨੀ ਆਤਮਿਕ ਜੀਵਨ ਦੀ ਦਾਤ ਬਖਸ਼ਦਾ ਹੈ ਜੋ ਖਰਚਿਆਂ ਖਤਮ ਨਹੀਂ ਹੁੰਦੀ। ਛੋਡਿਆ ਜਾਏ ਨਾ ਮੂਕਾ, ਉਸ ਦਾਤ ਨੂੰ ਨਾ ਛੱਡਣ ਨੂੰ ਜੀ ਕਰਦਾ ਹੈ, ਨਾ ਉਹ ਮੁੱਕਦੀ ਹੈ। ਔਰਨ ਪੈ ਜਾ ਨਾ ਚੂਕਾ, ਤੇ ਉਸ ਦੀ ਬਰਕਤ ਨਾਲ ਹੋਰਨਾਂ ਦੇ ਦਰ ਤੇ ਭਟਕਣਾ ਮੁੱਕ ਜਾਂਦੀ ਹੈ। ਜੋ ਜੀਵਨ ਮਰਨ ਨਾ ਜਾਣੈ, ਸੋ ਪੰਚ ਸੈਲ ਸੁਖ ਮਾਨੈ। ਜੋ ਮਨੁੱਖ ਇਸ ਆਤਮਿਕ ਅਟੱਲ ਜੀਵਨ ਦੀ ਖਾਤਰ ਆਪਾ ਭਾਵ ਮਿਟਾਉਣ ਦੀ ਜਾਚ ਸਿੱਖ ਲੈਂਦਾ ਹੈ, ਉਹ ਸੰਤਾਂ ਵਾਲੇ ਅਟੱਲ ਆਤਮਿਕ ਸੁੱਖ ਨੂੰ ਮਾਣਦਾ ਹੈ। ਕਬੀਰੈ ਸੋ ਧਨ ਪਾਇਆ, ਮੈਂ ਕਬੀਰ ਨੇ ਵੀ ਉਹ ਆਤਮਿਕ ਜੀਵਨ ਰੂਪ ਧਨ ਪ੍ਰਾਪਤ ਕਰ ਲਿਆ ਹੈ। ਹਰ ਭੇਟਤ ਆਪ ਮਿਟਾਇਆ, ਤੇ ਪ੍ਰਭੂ ਦੇ ਚਰਨਾਂ ਵਿੱਚ ਜੁੜ ਕੇ ਆਪਾ ਭਾਵ ਮਿਟਾ ਲਿਆ ਹੈ। ਕਿਆ ਪੜੀਐ ਕਿਆ ਗੁਣੀਐ, ਹੇ ਗਵਾਰ, ਵੇਦ ਪੁਰਾਣ ਆਦਿਕ ਧਰਮਕ ਪੁਸਤਕਾਂ ਨੂੰ ਨਿਰੇ ਪੜ੍ਹਨ ਸੁਣਨ ਦਾ ਕੀ ਲਾਭ? ਕਿਆ ਵੇਦ ਪੁਰਾਨਾ ਸੁਣੀਐ, ਵੇਦ ਪੁਰਾਣ ਸੁਣਨ ਦਾ ਕੀ ਫਾਇਦਾ? ਪੜੇ ਸੁਣੇ ਕਿਆ ਹੋਈ, ਜੇ ਇਸ ਪੜ੍ਹਨ ਸੁਣਨ ਤੇ ਕੁਦਰਤੀ ਨਤੀਜੇ ਦੇ ਤੌਰ ਤੇ ਜੇ ਇਸ ਪੜ੍ਹਨ ਸੁਣਨ ਤੇ ਕੋਈ ਵੀ ਲਾਭ ਨਾ ਪ੍ਰਾਪਤ ਹੋਇਆ। ਜੋ ਸੁਖ ਜੋ ਸਹਿਜ ਨਾ ਮਿਲਿਓ ਸੋਈ, ਉਸ ਪ੍ਰਭੂ ਦਾ ਮਿਲਾਪ ਹੀ ਨਾ ਹੋਵੇ। ਜੇ ਆਪਾਂ ਗੁਰਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਇਸ 'ਤੇ ਅਮਲ ਨਹੀਂ ਕਰਦੇ, ਤੇ ਫਿਰ ਪੜ੍ਹਨ ਸੁਣਨ ਦਾ ਵੀ ਕੋਈ ਲਾਭ ਨਹੀਂ ਹੁੰਦਾ। ਹਰ ਕਾ ਨਾਮ ਨ ਜਪਸ ਗਵਾਰਾ, ਹੇ ਮੂਰਖ, ਤੂੰ ਪਰਮਾਤਮਾ ਦਾ ਨਾਮ ਤਾਂ ਸਿਮਰਦਾ ਨਹੀਂ। ਕਿਆ ਸੋਚਹਿ ਵਾਰੰਬਾਰਾ, ਕਿਆ ਸੋਚਹਿ ਬਾਰੰਬਾਰਾ। ਰਹਾਉ। ਨਾਮ ਨੂੰ ਵਿਸਾਰ ਕੇ ਮੁੜ ਮੁੜ ਹੋਰ ਸੋਚਾਂ ਸੋਚਣ ਦਾ ਤੈਨੂੰ ਕੀ ਲਾਭ ਹੋਵੇਗਾ? ਰਹਾਉ। ਅੰਧਿਆਰੇ ਦੀਪਕ ਚਹੀਐ, ਹਨੇਰੇ ਵਿੱਚ ਤਾਂ ਦੀਵੇ ਦੀ ਲੋੜ ਹੁੰਦੀ ਹੈ। ਇਕ ਬਸਤ ਗੋਚਰ ਲਹੀਐ, ਤਾਂ ਕਿ ਅੰਦਰੋਂ ਉਹ ਹਰ ਨਾਮ ਪਦਾਰਥ ਮਿਲ ਪਏ ਜਿਸ ਤੱਕ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ। ਇਸ ਤਰ੍ਹਾਂ ਧਾਰਮਿਕ ਪੁਸਤਕਾਂ ਪੜ੍ਹਨ ਨਾਲ ਉਹ ਗਿਆਨ ਦਾ ਦੀਵਾ ਮਨ ਵਿੱਚ ਜਗਣਾ ਚਾਹੀਦਾ ਹੈ, ਜਿਸ ਨਾਲ ਅੰਦਰ ਵਸਦਾ ਰੱਬ ਲੱਭ ਪਏ। ਬਸਤ ਗੋਚਰ ਪਾਈ, ਜਿਸ ਮਨੁੱਖ ਨੂੰ ਅਪਹੁੰਚ ਹਰ ਨਾਮ ਪਦਾਰਥ ਮਿਲ ਪੈਂਦਾ ਹੈ, ਘਟ ਦੀਪਕ ਰਿਹਾ ਸਮਾਈ, ਉਹਦੇ ਅੰਦਰ ਉਹ ਦੀਵਾ ਫਿਰ ਸਦਾ ਟਿਕਿਆ ਰਹਿੰਦਾ ਹੈ। ਕਹਿ ਕਬੀਰ ਅਬ ਜਾਣਿਆ, ਕਬੀਰ ਆਖਦਾ ਹੈ ਉਸ ਅਪਹੁੰਚ ਹਰ ਨਾਮ ਪਦਾਰਥ ਨਾਲ ਮੇਰੀ ਵੀ ਜਾਣ ਪਛਾਣ ਹੋ ਗਈ ਹੈ, ਮੈਂ ਜਾਣ ਲਿਆ ਹੈ। ਜਬ ਜਾਣਿਆ ਤੋ ਮਨ ਮਾਨਿਆ, ਜਦੋਂ ਤੋਂ ਜਾਣ ਪਛਾਣ ਹੋਈ ਹੈ, ਮੇਰਾ ਮਨ ਉਸੇ ਵਿੱਚ ਹੀ ਪਰਚ ਗਿਆ ਹੈ। ਮਨ ਮਾਨੇ ਲੋਗ ਨਾ ਪਤੀਜੈ। ਪਰ ਜਗਤ ਲੋੜਦਾ ਹੈ ਧਾਰਮਿਕ ਪੁਸਤਕਾਂ ਦੇ ਰਿਵਾਜੀ ਪਾਠ ਕਰਨੇ ਕਰਾਉਣੇ ਤੇ ਤੀਰਥ ਆਦਿਕਾਂ ਤੇ ਇਸ਼ਨਾਨ। ਸੋ ਪਰਮਾਤਮਾ ਵਿੱਚ ਮਨ ਜੁੜਨ ਨਾਲ ਕਰਮ ਕਾਂਢੀ ਜੁਗਤ ਦੀ ਤਸੱਲੀ, ਕਰਮ ਕਾਂਢੀ ਜਗਤ ਦੀ ਤਸੱਲੀ ਨਹੀਂ ਹੁੰਦੀ। ਨਾ ਪਤੀਜੈ ਤੋ ਕਿਆ ਕੀਜੈ। ਦੂਜੇ ਪਾਸੇ ਨਾਮ ਸਿਮਰਨ ਵਾਲੇ ਨੂੰ ਵੀ ਇਹ ਮੁਥਾਜੀ ਨਹੀਂ ਹੁੰਦੀ ਕਿ ਜ਼ਰੂਰ ਹੀ ਕੋਈ ਲੋਕਾਂ ਦੀ ਤਸੱਲੀ ਵੀ ਕਰਾਏ, ਤਾਂਹੀਏ ਆਮ ਤੌਰ ਤੇ ਇਹਨਾਂ ਦਾ ਅਜੋੜ ਹੀ ਬਣਿਆ ਰਹਿੰਦਾ ਹੈ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਭਗਤ ਕਬੀਰ ਜੀ ਆਪਣੀ ਬਾਣੀ ਵਿੱਚ ਇਉਂ ਫਰਮਾਨ ਕਰਦੇ ਹਨ ਕਿ ਮੇਰਾ ਮਨ ਤੇ ਮੰਨ ਗਿਆ ਪਰਮਾਤਮਾ ਨਾਲ ਕਿ ਪਰਮਾਤਮਾ ਹੈ ਏ, ਪਰ ਲੋਕਾਂ ਦਾ ਮਨ ਨਹੀਂ ਮੰਨਦਾ, ਤੇ ਅਸੀਂ ਕਿਉਂ ਲੋਕਾਂ ਦਾ ਮਨ ਮਨਾਉਣਾ ਹੈ? ਇਹ ਗੁਰਬਾਣੀ ਆਪਣੇ ਮਨ ਨੂੰ ਹੀ ਮਨਾਉਣ ਵਾਲੀ ਹੈ। ਭਾਈ, ਆਪਾਂ ਵੀ ਆਪਣੇ ਆਪਣਾ ਮਨ ਮਨਾਈਏ ਤੇ ਭਗਤ ਕਬੀਰ ਜੀ ਵਾਂਗੂ ਉਸ ਪਰਮਾਤਮਾ ਤੇ ਵਿਸ਼ਵਾਸ ਕਰੀਏ ਤੇ ਆਪਣਾ ਜੀਵਨ ਸਫਲ ਕਰੀਏ। ਕਹਿ ਕਬੀਰ ਅਬ ਜਾਣਿਆ, ਜਬ ਜਾਣਿਆ ਤੋ ਮਨ ਮਾਨਿਆ। ਮਨ ਮਾਨੇ ਲੋਗ ਨਾ ਪਤੀਜੈ, ਨਾ ਪਤੀਜੈ ਤੋ ਕਿਆ ਕੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 655 ਨੰਬਰ ਅੰਗ ਦੀ ਵਿਆਖਿਆ ਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 656 ਨੰਬਰ ਅੰਗ ਦੀ ਵਿਆਖਿਆ ਤੇ ਪਾਠ ਸਰਵਣ ਕਰਾਂਗੇ। ਭਗਤ ਕਬੀਰ ਜੀ ਦੀ ਬਾਣੀ ਮਹਿੰਗੀ ਹੈ ਗੁਰੂ ਪਿਆਰਿਓ, ਉਚਾਰਨ ਲੱਗਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਭੁੱਲ ਚੁੱਕ ਮਾਫ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ। ਗੁਰੂ ਦੇ ਪਿਆਰ ਵਾਲਿਓ, ਰੋਜ਼ਾਨਾ ਗੁਰਬਾਣੀ ਵਿਆਖਿਆ ਸਹਿਤ ਸਰਵਣ ਕਰਨ ਲਈ ਸਾਡੇ YouTube channel Sarbat Da Bhala TV ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।